Audio Jungle. Audio Jungle. Audio Jungle. Audio Jungle. Audio Jungle.
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਵਿਪਨ ਗਰਗ ਹੈ ਜੀ।
ਹਾਂ ਗਰਗ ਸਾਹਿਬ, ਕੀ ਹੋਇਆ ਇੱਥੇ?
ਸਾਡੇ ਨਾ ਉਰੇ ਥੋੜ੍ਹੀ ਰਿਪੇਅਰ ਚੱਲ ਰਹੀ ਸੀ ਜੀ, ਤਾਂ ਮਿਸਤਰੀ ਸਵੇਰੇ ਆਏ ਤੇ ਤਾਂ ਮੁੰਡੇ ਨੇ ਦੁਕਾਨ ਪਿੱਛੋਂ ਦੀ ਖੋਲ੍ਹੀ ਤਾਂ ਦੇਖਿਆ ਕਿ ਅੰਦਰ ਆਇਆ ਤਾਂ ਸਾਰੇ ਮੋਬਾਈਲ ਮੂਬਾਈਲ ਦੇ ਡੱਬੇ ਖੁੱਲ੍ਹੇ ਹੋਏ ਤੇ ਉਹਨੇ ਮੈਨੂੰ ਫੋਨ ਕੀਤਾ, ਤਾਂ ਫਿਰ ਮੈਂ 9:30 ਵਜੇ ਫੋਨ ਕੀਤਾ। ਫਿਰ 9:45 ਵਜੇ ਮੈਂ ਆਪਣੇ ਬੇਟੇ ਨਾਲ ਉਰੇ ਆਇਆ, ਤਾਂ ਬੇਟੇ ਨਾਲ ਉਰੇ ਆਇਆ ਤਾਂ ਅੰਦਰ ਆ ਕੇ ਦੇਖਿਆ ਸਾਰੇ ਮੋਬਾਈਲ ਵਗੈਰਾ ਖੁੱਲ੍ਹੇ ਹੋਏ ਆ, ਸ਼ਟਰ ਮੂਹਰੇ ਦੀ ਚੱਕਿਆ ਪਿਆ। ਤਾਂ ਫਿਰ ਜਾ ਕੇ ਮੈਂ ਥਾਣੇ ਕੰਪਲੇਂਟ ਲਿਖਾਈ ਕੋਤਵਾਲੀ 'ਚ, ਤਾਂ ਸਾਹਿਬ ਆ ਗਏ ਉਹ
ਕਿੰਨੇ ਕੁ ਦੀ ਚੋਰੀ ਲੱਗਦੀ ਹੈ ਜੀ ਹੋਈ ਹੈ ਜੀ?
ਦੇਖੋ, ਹਾਲੇ ਕੋਈ ਇਸ ਹਿਸਾਬ ਲਿਆ ਕੋਈ ਤੁਹਾਨੂੰ ਮਨਾ ਕੀਤਾ, ਹਾਲੇ ਹੱਥ ਨਹੀਂ ਲਾਉਣਾ, ਲੇਕਿਨ ਜੋ ਹੱਥ ਲੱਗ ਰਹੇ ਡੱਬੇ 60 ਕੁ ਫੋਨਾਂ ਕੇ ਡੱਬੇ ਲੱਗ ਰਹੇ ਆ ਜੀ। ਤਾਂ ਇਸ ਹਿਸਾਬ ਨਾਲ ਅਪਰੋਕਸੀਮੇਟ 12 ਕੁ ਲੱਖ ਰੁਪਏ ਚੋਰੀ ਔਰ 50-60 ਹਜ਼ਾਰ ਰੁਪਏ ਕੈਸ਼ ਜੀ।
ਠੀਕ ਸਰ, ਦੱਸ ਦਿਓ ਜੀ ਜਿਹੜੀ ਆ ਵਾਰਦਾਤ ਹੋਈ।
ਹਾਂਜੀ, ਸਾਨੂੰ ਅੱਜ ਇੰਟੀਮੇਸ਼ਨ ਮਿਲੀ ਸੀ ਸਵੇਰੇ, ਵਿਪਨ ਗਰਗ ਜੀ ਦੀ ਇਲੈਕਟ੍ਰੋਨਿਕਸ ਦੀ ਦੁਕਾਨ ਆ ਜੋੜੀਆਂ ਭੱਠੀਆਂ ਤੇ, ਜੋ ਅਸੀਂ ਮੌਕੇ ਤੇ ਪਹੁੰਚੇ, ਇੱਥੇ ਵੈਰੀਫਾਈ ਕਰ ਰਹੇ ਹਾਂ। ਇੱਥੇ ਦੇਖਣ ਨੂੰ ਲੱਗਦਾ ਜਿਵੇਂ 60-70 ਮੋਬਾਈਲ ਚੋਰੀ ਹੋਏ ਨੇ ਤੇ ਕੁਝ ਕੈਸ਼ ਇਹਨਾਂ ਦਾ ਗੱਲੇ ਦੇ ਵਿੱਚੋਂ ਗਿਆ ਤੇ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ, ਅੱਗੇ ਇਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।